ਸੋ ਪਰਮਾਰਥ ਦੇ ਰਸਤੇ ਤੇ ਤੁਰਨ ਵਾਲੇ ਜਿਹੜੇ ਜੀਵ ਨੇ, ਉਹਨਾਂ ਦਾ ਹਰ ਇੱਕ ਦਾ ਇੱਕ ਸਵਾਲ ਹੁੰਦਾ ਹੈ, ਉਹ ਇਹ ਕਿ ਆਖਿਰ parmatma ਦੇ ਨਾਲ ਮਿਲਾਪ ਕਿਵੇਂ ਹੋਵੇ। parmatma ਦੇ ਨਾਲ ਮਿਲਾਪ ਵਾਸਤੇ ਸੰਸਾਰ ਦੇ ਅੰਦਰ ਬੜੇ ਧਰਮ ਧਰਮਾਂ ਨੇ ਆਪੋ ਆਪਣੀ ਵਿਚਾਰਾਂ ਦਿੱਤੀਆਂ ਨੇ ਤੇ ਉਹਨਾਂ ਵਿਚਾਰਾਂ ਦੇ, ਉਹਨਾਂ ਸਿਧਾਂਤਾਂ ਦੇ ਅਨੁਸਾਰ ਉਹ ਲੋਕ ਜਿਹੜੇ ਪਰਮਾਰਥ ਦੇ ਰਸਤੇ ਤੇ ਤੁਰੇ, ਉਹ ਫਿਰ ਉਸ ਤਰੀਕੇ ਨਾਲ, ਉਸ ਬਿੱਧ ਦੇ ਨਾਲ parmatma ਦੀ ਪ੍ਰਾਪਤੀ ਦੇ ਵਾਸਤੇ ਯਤਨ ਕਰਨ ਲੱਗੇ। ਇਹੀ ਕਾਰਨ ਸੀ ਕਿ ਸਿੱਧ ਨਾਥ ਜੋਗੀ ਪਰਬਤਾਂ ਪਹਾੜਾਂ ਤੇ ਚੜ੍ਹ ਕੇ ਬੈਠ ਗਏ, ਆਪਣੇ ਆਪਣੇ ਸਰੀਰਾਂ ਨੂੰ ਕਸ਼ਟ ਦੇਣ ਲੱਗੇ, ਕਿਸੇ ਨੇ ਪਰਿਵਾਰ ਛੱਡ ਦਿੱਤੇ। ਤੇ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਬੜੀ ਪਿਆਰੀ ਵਿਚਾਰ ਦਿੱਤੀ ਉਹਨਾਂ ਲੋਕਾਂ ਨੂੰ ਤੇ ਸਾਨੂੰ ਸਾਰੇ ਜੀਵਾਂ ਨੂੰ ਵੀ ਸਮਝਾਇਆ ਕਿ ਹੇ ਭਾਈ, ਜਿਹੜਾ parmatma ਨਾਲ ਮਿਲਾਪ ਕਿਵੇਂ ਹੋਵੇਗਾ, ਆਓ ਮੈਂ ਤੁਹਾਨੂੰ ਦੱਸਾਂ। ਸਾਹਿਬ ਨੇ ਆਖਿਆ, ਨਾਮ ਰਤੇ ਸਿੱਧ ਗੋਸ਼ਟ ਹੋਏ। ਪਤਾ ਵੀ ਤਾਂ ਹੋਵੇ ਵੀ ਅਸੀਂ rab ਨਾਲ ਮਿਲਾਪ ਕਿਉਂ ਕਰਨਾ ਹੈ, parmatma ਦੇ ਨਾਲ। ਤੇ ਰੋਜ਼ ਸੋਦਰ ਰਹਿਰਾਸ ਸਾਹਿਬ ਜੀ ਦੀ ਬਾਣੀ ਚ ਆਪਾਂ ਪੜ੍ਹਦੇ ਹਾਂ, ਗੁਰੂ ਅਰਜਨ ਦੇਵ ਸਾਹਿਬ ਜੀ ਦੇ ਸ਼ਬਦ, ਉਹ ਬਚਨ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਸਤਿਗੁਰੂ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਭਾਈ parmatma ਦੇ ਨਾਲ ਮਿਲਾਪ ਕਿਉਂ ਕਰਨਾ ਹੈ? ਕਿਉਂਕਿ ਇਹ ਤੇਰੀ ਨੂੰ ਜਿਹੜੀ ਦੇਹੁਰੀਆ ਭਾਵ ਇਹ ਵਾਰੀ, ਇਹ ਸਰੀਰ ਮਿਲਿਆ ਹੈ, ਇਹ parmatma ਦੇ ਨਾਲ ਮਿਲਾਪ ਕਰਨ ਵਾਸਤੇ ਮਿਲਿਆ ਹੈ, rab ਦੇ ਨਾਲ ਮਿਲਾਪ ਕਰਨ ਵਾਸਤੇ। ਇਸ ਕਰਕੇ ਸਾਹਿਬ ਕਹਿੰਦੇ ਨੇ ਉਹ ਮਿਲਾਪ ਨਾਮ ਵਿੱਚ ਰਤਿਆਂ ਹੋਵੇਗਾ, ਨਾਮ ਵਿੱਚ ਜੁੜਿਆ ਹੋਵੇਗਾ। ਤੇ ਨਾਮ ਕਿੱਥੋਂ ਪ੍ਰਾਪਤ ਹੋਵੇਗਾ? ਕੇਵਲ ਤੇ ਕੇਵਲ ਗੁਰੂ ਦੇ ਪਾਸੋਂ ਨਾਮ ਦੀ ਪ੍ਰਾਪਤੀ ਹੋਵੇਗੀ। ਸਾਹਿਬ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਇੱਕ ਬਚਨ ਆਉਂਦਾ ਹੈ ਮਾਝ ਰਾਗ ਦੇ ਵਿੱਚ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ, ਸੁਮਤ ਪਾਏ ਨਾਮ ਧਿਆਏ, ਗੁਰਮੁਖ ਹੋਏ ਮੇਲਾ ਜੀਓ। ਕਹਿੰਦੇ ਜਦੋਂ ਜੀਵ ਗੁਰੂ ਦੇ ਪਾਸੋਂ ਸ਼੍ਰੇਸ਼ਟ ਮਤ ਪ੍ਰਾਪਤ ਕਰ ਲੈਂਦਾ ਹੈ ਤੇ ਉਹ ਮਤ ਪ੍ਰਾਪਤ ਕਰਕੇ ਫਿਰ ਨਾਮ ਨੂੰ ਧਿਆਉਂਦਾ ਹੈ, ਨਾਮ ਨੂੰ ਸਿਮਰਦਾ ਹੈ, ਤੇ ਫਿਰ ਗੁਰਮੁਖ ਹੋਏ ਮੇਲਾ ਜੀਓ, ਗੁਰੂ ਦੇ ਦੱਸੇ ਰਸਤੇ ਤੇ ਤੁਰਿਆਂ ਫਿਰ ਜੀਵ ਦਾ parmatma ਦੇ ਨਾਲ ਮਿਲਾਪ ਹੋ ਜਾਂਦਾ ਹੈ। ਨਹੀਂ ਤਾਂ ਤੁਸੀਂ ਦੇਖੋ, ਚੁਰਾਹੇ ਤੇ ਬੈਠ ਕੇ ਇੱਕ ਇਨਸਾਨ ਲੋਕਾਂ ਦੀਆਂ ਜੁੱਤੀਆਂ ਗੰਢਦਾ ਹੈ, ਪਰ ਗੁਰਮੁਖੋ ਜਦੋਂ ਉਹ ਆਪਣੀ ਰਸਨਾ ਤੋਂ ਸ਼ਬਦ ਉਚਾਰਨ ਕਰਦਾ ਹੈ ਤੇ ਲੋਕਾਂ ਨੂੰ ਇੰਜ ਲੱਗਦਾ ਹੈ ਵੀ ਇਸ ਬੰਦੇ ਨੂੰ ਰੱਬ ਦੀ ਪ੍ਰਾਪਤੀ ਹੋ ਗਈ। ਲੋਕਾਂ ਦੇ ਜੋੜੇ ਗੰਢਦੇ ਨੇ ਬੈਠ ਕੇ, ਪਰ ਜਦੋਂ ਉਹਨਾਂ ਦੀ ਦੁਕਾਨ ਤੇ, ਉਹਨਾਂ ਦੀ ਹੱਟੀ ਤੇ, ਉਹਨਾਂ ਦੀ ਝੁੱਗੀ ਤੇ ਕੋਈ ਆ ਜਾਂਦਾ ਹੈ ਨਾ, ਤੇ ਇਕੱਲੇ ਜੋੜੇ ਹੀ ਨਹੀਂ ਗੰਢਦੇ, ਭਗਤ ਰਵਿਦਾਸ ਜੀ ਫਿਰ ਉਹਨਾਂ ਲੋਕਾਂ ਦੇ ਮਨ ਵੀ ਗੰਢ ਦਿੰਦੇ ਸਨ parmatma ਦੇ ਨਾਲ, parmatma ਦੀਆਂ ਗੱਲਾਂ ਕਰ ਕਰਕੇ। ਸੋ ਹਜ਼ੂਰ ਸੱਚੇ ਪਾਤਸ਼ਾਹ ਕਹਿੰਦੇ ਨੇ, ਨਾਮ ਰਤੇ ਸਿੱਧ ਗੋਸ਼ਟ ਹੋਏ। ਇੱਕ ਬਿਧ ਇੱਕ ਤਰੀਕਾ ਹੈ ਪਰਮਾਰਥ ਦੇ ਰਸਤੇ ਤੇ ਚੱਲਿਆਂ, ਗੁਰੂ ਦੀ ਸ਼੍ਰੇਸ਼ਟ ਮੱਤ ਪ੍ਰਾਪਤ ਕਰਕੇ ਗੁਰਮੁਖੋ ਜਿਨ੍ਹਾਂ ਨੇ ਨਾਮ ਜਪਿਆ, ਨਾਮ ਦਾ ਅਭਿਆਸ ਕੀਤਾ, ਫਿਰ ਉਹਨਾਂ ਨੇ ਪਰਿਪੂਰਨ parmatma ਦੀ ਪ੍ਰਾਪਤੀ ਕੀਤੀ ਹੈ। ਤਾਂ ਹੀ ਤਾਂ ਸਾਹਿਬ ਨੇ ਕਿਹਾ, ਹਉ ਵਾਰੀ ਹਉ ਵਾਰਨੈ ਕੁਰਬਾਨ ਤੇਰੇ ਨਾਮ ਨੂੰ। ਸ਼ਬਦ ਆਪ ਜੀ ਨੇ ਹੁਣੀ ਸੁਣਿਆ ਭਾਈ ਸਾਹਿਬ ਜੀ ਤੋਂ। ਹੁਣ ਮਹਾਰਾਜ ਕਹਿੰਦੇ ਮੈਂ ਵਾਰਨੇ ਜਾਨਾ, ਕੁਰਬਾਨ ਜਾਨਾ ਪਰਮੇਸ਼ਵਰ ਤੇਰੇ ਨਾਮ ਤੋਂ, ਕਿਉਂਕਿ ਇਸੇ ਨਾਮ ਨੇ ਸਾਨੂੰ ਤੇਰੇ ਨਾਲ ਮਿਲਾਉਣਾ ਹੈ। ਸਾਹਿਬ ਕਹਿੰਦੇ ਕਿਹਨਾਂ ਦੇ ਅੰਦਰ parmatma ਪ੍ਰਾਪਤ ਹੋ ਗਿਆ, ਗੁਰੂ ਨਾਨਕ ਦੇਵ ਸਾਹਿਬ ਜੀ ਨੇ ਉਹਨਾਂ ਦਾ ਜ਼ਿਕਰ ਕੀਤਾ ਹੈ। ਫਿਰ ਤਿਲੰਗ ਰਾਗ ਦਾ ਸ਼ਬਦ ਹੈ ਇੱਕ ਕਿ ਇਹ ਤਨ ਮਾਇਆ ਪਾਹਿਆ ਪਿਆਰੇ, ਲੀਤੜਾ ਲਬ ਰੰਗਾਏ, ਮੇਰੇ ਕੰਤ ਨਾ ਭਾਵੈ ਚੋਲੜਾ ਪਿਆਰੇ, ਕਿਉ ਧਨ ਸੇਜੈ ਜਾਏ, ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ ਤਿਨਾ ਕੈ, ਲੈਣ ਜੋ ਤੇਰਾ ਨਾਉ, ਲੈਣ ਜੋ ਤੇਰਾ ਨਾਉ ਤਿਨਾ ਕੈ, ਹਉ ਸਦ ਕੁਰਬਾਨੈ ਜਾਉ। ਰਹਾਉ ਕਾਇਆ ਰੰਗਣ ਜੇ ਥੀਐ ਪਿਆਰੇ, ਪਾਈਐ ਨਾਉ ਮਜੀਠ, ਰੰਗਣ ਵਾਲਾ ਜੇ ਰੰਗੈ ਸਾਹਿਬ, ਐਸਾ ਰੰਗ ਨਾ ਡੀਠ। ਸਾਹਿਬ ਕਹਿੰਦੇ ਕਿਹਨਾਂ ਦੇ ਅੰਦਰ ਆ ਕੇ ਰੱਬ ਵਸ ਗਿਆ? ਕਹਿੰਦੇ ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ। ਜਿਨ੍ਹਾਂ ਦੇ ਸਰੀਰ ਰੂਪੀ ਚੋਲੇ ਗੁਰੂ ਦੀ ਸ਼੍ਰੇਸ਼ਟ ਮੱਤ ਪਾ ਕੇ ਨਾਮ ਵਿੱਚ ਰਤੇ ਗਏ, ਸਾਹਿਬ ਕਹਿੰਦੇ ਸੱਚ ਜਾਣਿਓ ਉਹਨਾਂ ਦੇ ਹਿਰਦੇ ਵਿੱਚ ਰੱਬ ਵਸਦਾ ਹੈ। ਵਸਦਾ ਤੇ ਸਾਰਿਆਂ ਦੇ ਹਿਰਦੇ ਵਿੱਚ ਹੈ, ਪਰ ਉਹਨਾਂ ਨੇ ਪ੍ਰਗਟ ਕਰ ਲਿਆ ਹਿਰਦੇ ਵਿੱਚੋਂ, ਮਿਲਾਪ ਕਰ ਲਿਆ ਰੱਬ ਦੇ ਨਾਲ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ। ਸਾਹਿਬ ਕਹਿੰਦੇ ਇਹੋ ਜਿਹੇ ਮਨੁੱਖਾਂ ਦੀ, ਇਹੋ ਜਿਹੇ ਰੱਬ ਦੇ ਪਿਆਰਿਆਂ ਦੀ ਧੂੜ ਵੀ ਮਿਲ ਜੇ, ਸਮਝੋ ਬੜੀ ਵੱਡੀ ਪ੍ਰਾਪਤੀ ਹੋ ਗਈ। ਧੂੜ ਤਿਨਾ ਕੀ ਜੇ ਮਿਲੈ, ਜੀ ਕਹੋ ਨਾਨਕ ਕੀ ਅਰਦਾਸ। ਨਾਨਕ ਦਾਸ ਤੇ ਉਹਨਾਂ ਦੇ ਚਰਨਾਂ ਦੀ ਧੂੜ ਮੰਗਦਾ ਹੈ, ਉਹਨਾਂ ਦੀ ਧੂੜ ਦੀ ਵੀ ਇੰਨੀ ਮਹਾਨਤਾ ਹੈ। ਧੂੜ ਤੋਂ ਭਾਵ ਉਹਨਾਂ ਦੀ ਸੰਗਤ, ਕਿ ਉਹਨਾਂ ਦੀ ਸੰਗਤ ਦੀ ਏਡੀ ਵੱਡੀ ਮਹਾਨਤਾ ਹੈ।
ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ, ਜਿਨ੍ਹਾਂ ਦੇ ਸਰੀਰ ਰੂਪੀ ਚੋਲੇ ਨਾਮ ਵਿੱਚ ਰਤੇ ਗਏ। ਸਾਹਿਬ ਅੱਜ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ, ਭਾਈ ਬਸ ਇੱਕ ਤਰੀਕਾ ਹੈ parmatma ਦੇ ਨਾਲ ਮਿਲਾਪ ਦਾ। ਕਹਿੰਦੇ ਨਾਮ ਰਤੇ ਸਿੱਧ ਗੋਸ਼ਟ ਹੋਏ। ਇੱਥੇ ਸਿੱਧ ਦਾ ਅਰਥ ਹੈ parmatma ਤੇ ਗੋਸ਼ਟ ਦਾ ਅਰਥ ਹੈ ਮਿਲਾਪ। ਕਹਿੰਦੇ parmatma ਨਾਲ ਮਿਲਾਪ ਨਾਮ ਵਿੱਚ ਰਤਿਆਂ ਹੋਇਆ ਜਾ ਸਕਦਾ ਹੈ। ਦੇਖੋ, ਜਦੋਂ ਗੁਰੂ ਨਾਮ ਦੀ ਦਾਤ ਦਿੰਦਾ ਹੈ ਨਾ, ਪਹਿਲਾਂ ਪਰਖ ਕੇ ਦੇਖਦਾ ਹੈ, ਪਹਿਲਾਂ ਕਸੌਟੀ ਲਾਉਂਦਾ ਹੈ ਗੁਰੂ ਵੀ ਇਸ ਦਾਤ ਦੇ ਕਾਬਲ ਹੈ, ਕਿਉਂਕਿ ਨਾਮ ਇੱਕ ਬੜੀ ਵੱਡੀ ਦਾਤ ਹੈ, ਨਾਮ ਬੜੀ ਵੱਡੀ ਸ਼ਕਤੀ ਹੈ। ਪਰ ਸੱਚ ਜਾਣਿਓ, ਪਹਿਲਾਂ ਗੁਰੂ ਵੀ ਪਰਖ ਕੇ ਦੇਖਦਾ ਹੈ ਵੀ ਇਸ ਦਾਤ ਦੇ ਕਾਬਲ ਹੈ ਜਾਂ ਨਹੀਂ। ਭਗਤ ਕਬੀਰ ਸਾਹਿਬ ਜੀ ਦਾ ਇੱਕ ਬਚਨ ਤੁਸੀਂ ਪੜ੍ਹਦੇ ਹੋ, ਕਹਿੰਦੇ ਕਬੀਰ ਕਸੌਟੀ RAM ਕੀ ਝੂਠਾ ਟਿਕੈ ਨਾ ਕੋਏ, RAM ਕਸੌਟੀ ਸੋ ਸਹੈ ਜੋ ਮਰ ਜੀਵਾ ਹੋਏ। ਤੇ ਜਿਹੜਾ ਇਸ ਕਸੌਟੀ ਵਿੱਚੋਂ, ਇਮਤਿਹਾਨ ਵਿੱਚੋਂ ਪਾਸ ਹੋ ਜਾਂਦਾ ਹੈ, ਫਿਰ ਗੁਰੂ ਉਹਨੂੰ ਤਰਸ ਕਰਕੇ ਆਪਣੀ ਨਜ਼ਰ ਕਰਕੇ ਨਾਮ ਦੀ ਦਾਤ ਦੇ ਦਿੰਦਾ ਹੈ ਤੇ ਫਿਰ ਉਹ ਜੀਵ ਨਾਮ ਦੀ ਦਾਤ ਲੈ ਕੇ ਪਰਮੇਸ਼ਵਰ ਦੇ ਨਾਲ ਮਿਲਾਪ ਕਰ ਲੈਂਦਾ ਹੈ। ਮੈਨੂੰ ਇੱਕ ਸਾਖੀ ਘਟਨਾ ਬੜੀ ਪਿਆਰੀ ਯਾਦ ਆਈ ਇਸ ਉੱਤੇ ਕਿ parmatma ਦੇ ਨਾਲ ਮਿਲਾਪ। ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਜੀਵਨ ਦੀ ਘਟਨਾ ਹੈ। ਸਾਧ ਸੰਗਤ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਜੀਵਨ ਕਾਲ ਦੇ ਅੰਦਰ ਇੱਕ ਮੁਸਲਮਾਨ ਫਕੀਰ ਸੀ, ਸੈਯਦ ਸ਼ਾਹ, ਜੋ ਇਸਲਾਮ ਧਰਮ ਦੇ ਜਿਹੜੇ ਬਾਨੀ ਸਨ ਮੁਹੰਮਦ ਸਾਹਿਬ, ਮੁਹੰਮਦ ਸਾਹਿਬ ਦੀ ਵੰਸ਼ ਦੇ ਵਿੱਚੋਂ ਸੀ ਇਹ ਸੈਯਦ ਸ਼ਾਹ। ਇਹਦੇ ਹਿਰਦੇ ਵਿੱਚ ਤਾਂਘ ਲੱਗੀ ਖੁਦਾ ਦੇ ਨਾਲ ਮਿਲਾਪ, ਅੰਦਰ ਨੂੰ ਸ਼ਾਂਤੀ ਨਹੀਂ, ਅੰਦਰ ਨੂੰ ਟਿਕਾ ਨਹੀਂ, ਤੇ ਖੁਦਾ ਦੇ ਮਿਲਾਪ ਦੀ ਜਦੋਂ ਇਸ ਦੇ ਅੰਦਰ ਤਾਂਘ ਲੱਗੀ, ਇਤਿਹਾਸਕਾਰ ਕਹਿੰਦੇ ਨੇ ਇੱਕ ਫਕੀਰ ਨੂੰ ਮਿਲਦਾ, ਉਹ ਵੀ ਮੁਸਲਮਾਨ ਫਕੀਰ ਸੀ। ਉਹਨੂੰ ਜਾ ਕੇ ਪੁੱਛਦਾ, ਉਸ ਫਕੀਰ ਦਾ ਨਾਮ ਸੀ ਖਵਾਜਾ ਰੋਸ਼ਨ। ਪ੍ਰਿੰਸੀਪਲ ਸਤਬੀਰ ਸਿੰਘ ਜੀ ਨੇ ਇਸ ਘਟਨਾ ਦਾ ਜ਼ਿਕਰ ਕੀਤਾ। ਆਪਾਂ ਗੱਲ ਕਰ ਰਹੇ ਹਾਂ ਪਰਮੇਸ਼ਵਰ ਦੇ ਨਾਲ ਮਿਲਾਪ ਦੀ, ਤੇ ਅੱਜ ਗੁਰੂ ਨਾਨਕ ਦੇਵ ਪਾਤਸ਼ਾਹ ਕਹਿ ਰਹੇ ਨੇ ਨਾਮ ਰਤੇ ਸਿੱਧ ਗੋਸ਼ਟ ਹੋਏ। ਨਾਮ ਵਿੱਚ ਰਤਿਆਂ parmatma ਨਾਲ ਮਿਲਾਪ ਹੁੰਦਾ ਹੈ, ਪਰ ਨਾਮ ਦੀ ਦਾਤ ਕਿੱਥੋਂ ਮਿਲਦੀ ਹੈ? ਸਤਿਗੁਰੂ ਦੇ ਕੋਲੋਂ। ਉਹ ਸੈਯਦ ਸ਼ਾਹ ਜਿਹਦੇ ਅੰਦਰ ਤਾਂਘ ਪੈਦਾ ਹੋਈ, ਹਰ ਮਿਲਣੈ ਨੂੰ ਮਨ ਲੋਚਦਾ, ਬਾਣੀ ਕਹਿੰਦੀ ਹੈ ਜਿਹਦਾ ਮਨ ਲੋਚਦਾ ਹਰੀ ਨੂੰ ਮਿਲਣ ਦਾ।
ਉਹ ਉਹਨੂੰ ਖਵਾਜਾ ਰੋਸ਼ਨ ਫਕੀਰ ਨੂੰ ਪੁੱਛਦਾ ਹੈ, ਕਹਿੰਦਾ ਤੂੰ ਵੀ ਮੁਸਲਮਾਨ, ਮੈਂ ਵੀ ਮੁਸਲਮਾਨ, ਮੈਨੂੰ ਇੱਕ ਜੁਗਤੀ ਦੱਸ, ਮੈਂ ਖੁਦਾ ਨੂੰ ਮਿਲਣਾ ਚਾਹੁੰਦਾ, ਖੁਦਾ ਦੇ ਨਾਲ ਮਿਲਾਪ ਕਰਨਾ ਚਾਹੁੰਦਾ। ਇਹ ਹਰ ਇੱਕ ਬੰਦੇ ਦੀ ਤਾਂਘ ਨਹੀਂ ਹੋ ਸਕਦੀ, ਹਰ ਬੰਦੇ ਦੀ ਸੋਚ ਵਿਚਾਰ ਇਹ ਨਹੀਂ ਹੋ ਸਕਦੇ। ਜਿਨ੍ਹਾਂ ਦੇ ਅੰਦਰ ਬੈਰਾਗ, ਉਸ ਬਿਰਹਾ ਦਾ, ਉਸ ਦੀ ਪੀੜਾ, ਉਸ ਦਾ ਦਰਦ ਆਇਆ ਹੈ, ਸੱਚ ਜਾਣਿਓ ਉਹੀ ਇਸ ਚੀਜ਼ ਨੂੰ ਜਿਹੜਾ ਹੈ ਮਹਿਸੂਸ ਕਰਦਾ ਹੈ। ਸੈਯਦ ਸ਼ਾਹ ਕਹਿੰਦਾ ਵੀ ਮੈਂ parmatma ਨਾਲ ਮਿਲਾਪ ਕਰਨਾ ਹੈ। ਖਵਾਜਾ ਰੋਸ਼ਨ ਕਹਿਣ ਲੱਗਾ, ਜੇ ਤੂੰ ਖੁਦਾ ਨੂੰ ਮਿਲਣਾ ਚਾਹੁੰਦਾ ਹੈ ਤੇ ਜਿਹੜੇ ਤੈਨੂੰ ਖੁਦਾ ਨਾਲ ਮਿਲਾ ਸਕਦੇ ਨੇ ਨਾ, ਉਹ ਇਸ ਸਮੇਂ ਹਰਗੋਬਿੰਦਪੁਰਾ ਸਾਹਿਬ ਦੀ ਧਰਤੀ ਤੇ ਬੈਠੇ ਹੋਏ ਨੇ। ਖਵਾਜਾ ਰੋਸ਼ਨ ਜਦੋਂ ਇਹ ਗੱਲ ਦੱਸਦਾ ਹੈ ਤੇ ਸੈਯਦ ਸ਼ਾਹ ਕਹਿਣ ਲੱਗਾ, ਕੌਣ ਨੇ ਉਹ, ਕਿਹੜੇ ਪੀਰ ਨੇ? ਤੇ ਖਵਾਜਾ ਰੋਸ਼ਨ ਕਹਿੰਦਾ, ਉਹ ਪੀਰ ਨਹੀਂ, ਉਹ ਪੀਰਾਂ ਦੇ ਪੀਰ ਨੇ। ਕੌਣ? ਉਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਗੁਰੂ ਨਾਨਕ ਸਾਹਿਬ ਜੀ ਦੀ ਛੇਵੀਂ ਜੋਤ ਨੇ। ਜੇ ਤੂੰ ਉਹਨਾਂ ਦੀ ਸੰਗਤ ਕਰ ਲੈ, ਜੇ ਤੂੰ ਉਹਨਾਂ ਦੇ ਕੋਲੋਂ ਪ੍ਰਸੰਨਤਾ ਉਹਨਾਂ ਦੀ ਹਾਸਲ ਕਰ ਲੈ, ਤੇ ਸੱਚ ਜਾਣੀ ਤੈਨੂੰ ਉਹ ਨਾਮ ਦੀ ਦਾਤ ਦੇ ਕੇ parmatma ਨਾਲ ਮਿਲਾ ਸਕਦੇ ਨੇ। ਕੇਵਲ ਅਸਲ ਵਿੱਚ ਉਹੀ ਨੇ ਸਮੇਂ ਜੇ ਤੂੰ ਉਹਨਾਂ ਦੀ ਸ਼ਰਨ ਵਿੱਚ ਚਲਿਆ ਜਾਏ। ਪਰ ਯਾਦ ਰੱਖੀ, ਕੁਝ ਜਾ ਕੇ ਬੋਲੀ ਨਾ, ਕੁਝ ਵੀ ਜਾ ਕੇ ਕੋਈ ਕਿਸੇ ਨੂੰ ਪਰੇਸ਼ਾਨ ਨਾ ਕਰੀ, ਤੰਗ ਨਾ ਕਰੀ, ਜਾ ਕੇ ਬਸ ਤੂੰ ਪ੍ਰਭੂ ਦੇ ਮਿਲਾਪ ਦੀ ਗੱਲ ਕਰਨੀ ਹੈ, ਹੋਰ ਕੁਝ ਨਹੀਂ। ਖਵਾਜਾ ਰੋਸ਼ਨ ਦੀ ਗੱਲ ਸੁਣ ਕੇ ਸੈਯਦ ਸ਼ਾਹ ਤੁਰ ਪਿਆ। ਇਹ ਸ੍ਰੀ ਗੁਰੂ ਹਰਗੋਬਿੰਦਪੁਰਾ ਸਾਹਿਬ ਦੀ ਧਰਤੀ ਤੇ ਪਹੁੰਚਿਆ ਤੇ ਬਾਹਰ ਬੈਠ ਗਿਆ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਯਾਦ ਕਰਕੇ ਕਹਿੰਦਾ, ਇੱਕ ਸ਼ਬਦ ਉਚਾਰਨ ਕਰਦਾ ਹੈ, ਇਹ ਜਿਹੜਾ ਬਚਨ ਬੜਾ ਪ੍ਰਸਿੱਧ ਹੋਇਆ ਉਹ ਕਿਹੜਾ? ਬਸ ਜਾਨੀ ਕੋ ਜਾਨੀ ਸੇ ਮਿਲਾ ਦੋ। ਆਖੋ ਸਤਨਾਮ। ਪ੍ਰਭੂ ਨਾਲ ਮਿਲਾਪ ਦੀ ਆਪਾਂ ਗੱਲ ਕਰ ਰਹੇ ਹਾਂ। ਉੱਥੇ ਜਾ ਕੇ ਇੱਕੋ ਗੱਲ ਕਹਿੰਦਾ, ਜਾਨੀ ਕੋ ਜਾਨੀ ਸੇ ਮਿਲਾ ਦੋ। ਹੁਣ ਸਿੱਖਾਂ ਨੂੰ ਗੱਲ ਸਮਝ ਨਹੀਂ ਆਈ ਵੀ ਚਾਹੁੰਦਾ ਕੀ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਸਿੱਖਾਂ ਨੇ ਜਾ ਕੇ ਦੱਸਿਆ, ਕਹਿੰਦੇ ਪਾਤਸ਼ਾਹ ਕੋਈ ਮੁਸਲਮਾਨ ਆਇਆ ਫਕੀਰ, ਬਾਹਰ ਬੈਠਾ ਤੇ ਕਹਿੰਦਾ ਜਾਨੀ ਕੋ ਜਾਨੀ ਸੇ ਮਿਲਾ ਦੋ। ਹੁਣ ਗੁਰਮੁਖੋ ਬੰਦੇ ਦੇ ਮਨ ਅੰਦਰ ਕੀ ਹੈ ਬੰਦਾ ਨਹੀਂ ਜਾਣ ਸਕਦਾ, ਪਰ ਗੁਰੂ ਜਾਣ ਸਕਦਾ, ਪਰਮੇਸ਼ਵਰ ਜਾਣ ਸਕਦਾ।
ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਸਾਹਿਬ ਮਹਾਰਾਜ ਜਾਨੀ ਜਾਣ ਸਤਿਗੁਰੂ, ਪਰ ਗੁਰੂ ਇੱਕ ਕਸੌਟੀ ਲਾਉਂਦਾ ਹੈ, ਇੱਕ ਇਮਤਿਹਾਨ ਲਾਉਂਦਾ ਹੈ, ਪਰਖ ਲੈਂਦਾ ਹੈ ਵੀ ਇਹ ਉਸ ਦੇ ਕਾਬਲ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਖਿਆ ਵੀ ਉਹਨੂੰ ਬੈਠਾ ਰਹਿਣ ਦਿਓ, ਕੋਈ ਗੱਲ ਨਹੀਂ। ਸਤਿਗੁਰੂ ਜੀ ਨੇ ਧਿਆਨ ਹੀ ਨਹੀਂ ਦਿੱਤਾ, ਮਹਾਰਾਜ ਨੇ ਗੋਲਿਆ ਨਹੀਂ ਉਹਨੂੰ, ਕਹਿੰਦੇ ਕੋਈ ਨਹੀਂ ਬੈਠਾ ਰਹਿਣ ਦਿਓ, ਬੈਠਾ ਆਪਣੀ ਮੌਜ ਬੈਠਾ ਬੈਠਾ ਰਹਿਣ ਦਿਓ। ਕੁਝ ਦਿਨ ਬਤੀਤ ਹੋਏ ਤੇ ਫਿਰ ਉਹੀ ਸ਼ਬਦ ਜ਼ੁਬਾਨ ਤੇ ਜਾਨੀ ਕੋ ਜਾਨੀ ਸੇ ਮਿਲਾ ਦੋ, ਇੱਕੋ ਹੀ ਸ਼ਬਦ ਰਟਦਾ ਹੈ। ਮਹਾਰਾਜ ਆਂਦੇ ਨੇ ਦਰਬਾਰ ਵਿੱਚ ਜਾਂਦੇ ਨੇ, ਬਸ ਇਹੀ ਸ਼ਬਦ ਰਟਦਾ ਰਹਿੰਦਾ, ਬੋਲਦਾ ਨਹੀਂ, ਕੁਝ ਨਹੀਂ ਕਰਦਾ, ਜਾਨੀ ਕੋ ਜਾਨੀ ਸੇ ਮਿਲਾ ਦੋ। ਇਹ ਵੀ ਕੋਈ ਵੱਡੀ ਤੜਫ ਹੋਏਗੀ ਕਿਸੇ ਬੰਦੇ ਦੇ ਅੰਦਰ ਜਿਹੜਾ ਇੰਨਾ ਕੁਝ ਕਰ ਸਕਦਾ ਵੀ ਜਾਨੀ ਕੋ ਜਾਨੀ ਸੇ ਮਿਲਾ ਦੋ, ਤੇ ਬੈਠਾ ਰਹਿੰਦਾ ਹੈ, ਗੁਰੂ ਦਾ ਦਰ ਛੱਡ ਕੇ ਵੀ ਨਹੀਂ ਜਾਂਦਾ। ਇੱਕ ਦਿਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਤਿਹਾਸ ਕਹਿੰਦੇ ਘੋੜਾ ਬੜੀ ਤੇਜ਼ ਦੀ ਚਲਾਇਆ ਤੇ ਜਦੋਂ ਉਹਦੇ ਲਾਗੇ ਆਏ ਹੋਰ ਤੇਜ਼ ਪਾਤਸ਼ਾਹ ਨੇ ਕਰ ਲਿਆ ਵੀ ਇਹ ਡਰ ਜੇ ਤੇ ਡਰ ਕੇ ਉੱਠ ਜੇ ਤੇ ਵੀ ਮੈਨੂੰ ਮਾਰਨ ਲੱਗੇ ਨੇ, ਇਹ ਫੀਲ ਕਰੇ, ਮਹਿਸੂਸ ਕਰੇ ਤੇ ਡਰ ਕੇ ਭਾਜੇ। ਪਰ ਗੁਰਮੁਖੋ ਉਹ ਡਰਿਆ ਨਹੀਂ, ਘਬਰਾਇਆ ਨਹੀਂ, ਕਿਉਂਕਿ ਉਹਨੂੰ ਪਤਾ ਸੀ ਖਵਾਜਾ ਰੋਸ਼ਨ ਇੱਕ ਗੱਲ ਦੱਸ ਦਿੱਤੀ ਸੀ ਵੀ ਸੈਯਦ ਸ਼ਾਹ ਜੇ ਤੇਰੇ ਅੰਦਰ parmatma ਨੂੰ ਮਿਲਣ ਦੀ ਤਾਂਘ ਹੈ ਨਾ, ਵਿਛੋੜੇ ਦਾ ਦੁੱਖ ਹੈ, ਤੇ ਸੱਚ ਜਾਣੀ ਉਹ ਮਿਲਾ ਸਕਦੇ ਨੇ ਗੁਰੂ ਹਰਗੋਬਿੰਦ ਸਾਹਿਬ, ਉਸ ਦਰ ਤੋਂ ਬਗੈਰ ਤੈਨੂੰ ਕੋਈ ਮਿਲਾ ਨਹੀਂ ਸਕਦਾ। ਹੁਣ ਜਦੋਂ ਮਹਾਰਾਜ ਨੇ ਖੇਡ ਵਰਤਾਈ ਤੇ ਘਬਰਾਇਆ ਨਹੀਂ, ਡਰਿਆ ਨਹੀਂ, ਸਿੱਖ ਵੇਖਦੇ ਨੇ ਵੀ ਇਹ ਕੀ ਵਰਤ ਰਿਹਾ ਭਾਣਾ, ਤੇ ਉਹ ਡਰਿਆ ਨਹੀਂ, ਫਿਰ ਬੈਠ ਗਿਆ, ਫਿਰ ਜਾਨੀ ਕੋ ਜਾਨੀ ਸੇ ਮਿਲਾ ਦੋ, ਇਹੀ ਰਟਦਾ ਰਹਿੰਦਾ। ਅਗਲੇ ਦਿਨ ਸਿੱਖ ਫਿਰ ਪਾਤਸ਼ਾਹ ਨੂੰ ਕਹਿੰਦੇ ਮਹਾਰਾਜ ਬਾਹਰ ਬੈਠਾ ਕੋਈ ਫਕੀਰ, ਤੁਸੀਂ ਧਿਆਨ ਨਹੀਂ ਦੇ ਰਹੇ। ਕਹਿੰਦੇ ਉਹ ਇਹੀ ਕਹਿੰਦਾ ਜਾਨੀ ਕੋ ਜਾਨੀ ਸੇ ਮਿਲਾ ਦੋ। ਮਹਾਰਾਜ ਕਹਿੰਦੇ ਚਾਹੁੰਦਾ ਕੀ? ਕਹਿੰਦੇ ਪਾਤਸ਼ਾਹ ਪਤਾ ਨਹੀਂ, ਬਸ ਇਹੀ ਕਹਿੰਦਾ ਜਾਨੀ ਕੋ ਜਾਨੀ ਸੇ ਮਿਲਾ ਦੋ। ਸਤਿਗੁਰੂ ਕਹਿੰਦੇ ਵੀ ਇਸ ਤਰ੍ਹਾਂ ਕਰੋ, ਸੋਹਣੇ ਵਸਤਰ ਲੈ ਕੇ ਨਾ ਉਹਨੂੰ ਦੇ ਦਿਓ ਵੀ ਚਲਾ ਜਾ ਵਸਤਰ ਲੈ ਕੇ। ਤੇ ਸਤਿਗੁਰੂ ਦੇ ਸਿੱਖ ਕਹਿਣਾ ਮੰਨ ਕੇ ਸੋਹਣੇ ਵਸਤਰ ਲੈ ਕੇ ਉਹਨੂੰ ਦੇਣ ਗਏ। ਕਹਿੰਦੇ ਭਾਈ ਫਕੀਰ ਜੀ ਆਹ ਵਸਤਰ ਲਓ, ਜਿਵੇਂ ਆਪਾਂ ਕਹਿੰਦੇ ਹਾਂ ਵੀ ਤੋਰੋ ਇਹਨੂੰ ਕੁਝ ਦੇ ਕੇ ਆਪਣੇ ਘਰੋਂ, ਐਵੇਂ ਰੌਲਾ ਪਾਇਆ ਬਾਹਰ ਖੜਾ ਹੈ, ਇਹਨੂੰ ਤੋਰੋ, ਇਹਨੂੰ ਕੋਈ ਚੀਜ਼ ਦੇ ਕੇ, ਕੋਈ ਦਸ ਵੀਹ ਰੁਪਏ ਦਿਓ, ਆਟਾ ਪਾਓ ਇਹਦੀ ਝੋਲੀ 'ਚ ਤੇ ਇਹਨੂੰ ਤੋਰੋ ਇੱਥੋਂ। ਮਹਾਰਾਜ ਨੇ ਵਸਤਰ ਦੇ ਕੇ ਤੋਰਿਆ। ਸਿੱਖਾਂ ਨੇ ਵਸਤਰ ਦਿੱਤੇ, ਕਹਿੰਦੇ ਆ ਲੈ, ਤੇ ਸਤਿਗੁਰੂ ਕਹਿੰਦੇ ਚਲਿਆ ਜਾ ਇੱਥੋਂ। ਤੇ ਗੁਰਮੁਖੋ ਫਿਰ ਇੱਕੋ ਗੱਲ ਕਹਿੰਦਾ, ਹੱਥ ਜੋੜ ਕੇ ਕਹਿੰਦਾ ਮੈਨੂੰ ਵਸਤਰ ਨਹੀਂ ਚਾਹੀਦੇ ਹੈਗੇ। ਫਿਰ ਕਹਿੰਦੇ ਕੀ ਚਾਹੀਦਾ? ਕਹਿੰਦਾ ਬਸ ਜਾਨੀ ਕੋ ਜਾਨੀ ਸੇ ਮਿਲਾ ਦੋ, ਸਤਿਗੁਰੂ ਨੂੰ ਕਹਿ ਦੋ ਜਾ ਕੇ। ਤੇ ਗੁਰੂ ਹਰਗੋਬਿੰਦ ਸਾਹਿਬ ਕੋਲ ਸਿੱਖ ਆਏ, ਮਹਾਰਾਜ ਕਹਿੰਦੇ ਉਹ ਤੇ ਵਸਤਰ ਵੀ ਨਹੀਂ ਲੈਂਦਾ।
ਸਤਿਗੁਰੂ ਕਹਿੰਦੇ ਉਹਨੂੰ ਕਹਿ ਫਿਰ ਚਾਹੁੰਦਾ ਕੀ ਹੈ? ਕਹਿੰਦੇ ਮਹਾਰਾਜ ਇੱਕੋ ਗੱਲ ਕਹਿੰਦਾ, ਜਾਨੀ ਕੋ ਜਾਨੀ ਸੇ ਮਿਲਾ ਦੋ। ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਜਾ ਬਿਆਸ ਦਰਿਆ ਵਿੱਚ ਜਾ ਕੇ ਛਾਲ ਮਾਰ ਜਾ ਕੇ, ਜੇ ਜਾਨੀ ਨੂੰ ਮਿਲਣਾ ਹੀ ਜਾ ਕੇ। ਜਿਵੇਂ ਆਪਾਂ ਕਹਿੰਦੇ ਆ ਨਾ ਰੱਬ ਨੂੰ ਮਿਲਣਾ ਡਾਇਰੈਕਟ, ਕਹਿੰਦਾ ਬਿਜਲੀ ਨੂੰ ਹੱਥ ਲਾ ਲੈ, ਮਿਲ ਜਾਏਗਾ ਸਿੱਧਾ ਹੀ ਰੱਬ ਨੂੰ ਜਾ ਕੇ। ਮਹਾਰਾਜ ਆਂਦੇ ਵੀ ਜਾ ਉਹਨੂੰ ਕਹੋ ਬਿਆਸ ਦਰਿਆ ਵਿੱਚ ਛਾਲ ਮਾਰੇ ਜਾ ਕੇ। ਤੇ ਗੁਰਮੁਖੋ ਜਦੋਂ ਸਿੱਖਾਂ ਨੇ ਬਚਨ ਸੁਣਾਏ ਸਤਿਗੁਰਾਂ ਦੇ, ਫਕੀਰ ਜੀ ਸਤਿਗੁਰੂ ਦਾ ਆਦੇਸ਼ ਹੋਇਆ ਹੈ ਵੀ ਤੂੰ ਜਾਨੀ ਨੂੰ ਮਿਲਣਾ ਹੈ ਨਾ, ਤੇ ਜਾ ਕੇ ਬਿਆਸ ਦਰਿਆ ਵਿੱਚ ਛਾਲ ਮਾਰ ਜਾ ਕੇ। ਬਾਬ ਜਦੋਂ ਸਤਿਗੁਰੂ ਦੇ ਇਹ ਬਚਨ ਸੁਣੇ, ਹੱਥ ਜੋੜ ਕੇ ਤੁਰ ਪਿਆ। ਸਿੱਖ ਮਹਾਰਾਜ ਜੀ ਦੇ ਕੋਲ ਆ ਗਏ ਤੇ ਗੁਰਮੁਖੋ ਕੁਝ ਸਿੱਖ ਪਿੱਛੇ ਪਿੱਛੇ ਚਲੇ ਗਏ ਵੇਖਣ ਵੀ ਵੇਖੋ ਕਰੇਗਾ ਕੀ। ਤੇ ਗੁਰਮੁਖੋ ਜਦੋਂ ਜਾ ਕੇ ਉਹਨੇ ਛਾਲ ਮਾਰੀ ਤੇ ਸਿੱਖ ਦੌੜੇ ਸਤਿਗੁਰੂ ਦੇ ਕੋਲ ਆਏ ਤੇ ਕਹਿਣ ਲੱਗੇ ਮਹਾਰਾਜ ਉਹਨੇ ਤੇ ਸੱਚੀ ਛਾਲ ਮਾਰਤੀ। ਸਤਿਗੁਰੂ ਕਹਿੰਦੇ ਜਾਓ ਉਹਨੂੰ ਫੜ ਕੇ ਲਿਆਓ, ਜਲਦੀ ਬਚਾ ਕੇ ਲਿਆਓ ਉਹਨੂੰ। ਜਦੋਂ ਸਿੱਖ ਲੈ ਕੇ ਆਏ ਸਤਿਗੁਰਾਂ ਦੇ ਕੋਲ ਬਿਠਾਇਆ, ਮਹਾਰਾਜ ਕਹਿੰਦੇ ਉਹਨੂੰ ਕੋਲ ਬਿਠਾ ਦਿਓ। ਇੱਕ ਗੱਲ ਨੋਟ ਕਰਿਓ, ਆ ਕੇ ਬਾਹਰ ਬਹਿ ਗਿਆ ਸੀ। ਬਸ ਸ਼ਬਦ ਇੱਕੋ ਕਿਹਾ ਉਹਨੇ, ਜਾਨੀ ਕੋ ਜਾਨੀ ਸੇ ਮਿਲਾ ਦਿਓ। ਬੜਾ ਕੁਝ ਉਹਨੂੰ ਦੇਣਾ ਵੀ ਚਾਹਿਆ, ਉਹਨੇ ਲਿਆ ਨਹੀਂ। ਉਹਦਾ ਮੁੱਖ ਮਕਸਦ ਕੀ ਸੀ? ਜਾਨੀ ਕੋ ਜਾਨੀ ਸੇ ਮਿਲਾ ਦੋ। ਤੇ ਗੁਰਮੁਖੋ ਜਿਹਦੇ ਅੰਦਰ ਦੀ ਵੇਦਨਾ ਹੀ ਬਣ ਗਈ, ਫਿਰ ਬਾਹਰ ਬੈਠੇ ਨੂੰ ਵੀ ਗੁਰੂ ਨੇ ਚੱਕ ਕੇ ਆਪਣੀ ਗੋਦੀ ਵਿੱਚ ਕੋਲ ਬਿਠਾ ਲਿਆ ਲਿਆ। ਅੱਜ ਮਹਾਰਾਜ ਕਹਿੰਦੇ ਜਿਹੜੀ ਕਸੌਟੀ ਲੱਗੀ ਸੀ ਨਾ, ਉਹ ਪੂਰੀ ਹੋ ਗਈ। ਵੇਖਣਾ ਚਾਹੁੰਦੇ ਸਾਂ ਵੀ ਇਹ ਦਾਤ ਦੇ ਲਾਇਕ ਹੈ ਵੀ ਜਾਂ ਨਹੀਂ। ਫਿਰ ਮਹਾਰਾਜ ਨੇ ਕੋਲ ਬਿਠਾਇਆ ਸਾਹਮਣੇ। ਫਿਰ ਅਗਲੀ ਜਿਹੜੀ ਖੇਡ ਹੈ ਨਾ ਗੁਰਮੁਖੋ, ਉਹ ਤੇ ਅਕਲ ਤੋਂ ਬਾਹਰ ਦੀ ਗੱਲ ਹੈ, ਉਹ ਅਕਲ ਦੇ ਮਾਇਨੇ ਵਿੱਚ ਆ ਹੀ ਨਹੀਂ ਸਕਦੀ। ਜਿਹਨੂੰ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਨਾਨਕ ਨਦਰੀ ਨਦਰ ਨਿਹਾਲ। ਗੁਰੂ ਨਾਨਕ ਗੁਰੂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਾਹਮਣੇ ਬਿਠਾ ਕੇ ਸੈਯਦ ਸ਼ਾਹ ਨੂੰ ਪੁੱਛਿਆ, ਕਹਿੰਦੇ ਕੀ ਚਾਹੁੰਦਾ ਹੈ? ਕਹਿੰਦਾ ਮਹਾਰਾਜ ਬਸ ਅੱਜ ਬੈਰਾਗ ਵਿੱਚ ਆਇਆ, ਪਹਿਲਾਂ ਤੇ ਮਨ ਵਿੱਚ ਆਇਆ ਸਤਿਗੁਰੂ ਬਾਹਰ ਬੈਠਾ ਸਾਂ, ਤੁਸਾਂ ਤਰਸ ਕੀਤਾ ਇੰਨਾ ਵੱਡਾ, ਅੱਜ ਆਪਣੀ ਗੋਦ ਦੀ ਦਾਤ ਬਖਸ਼ੀ, ਗੋਦੀ 'ਚ ਬਿਠਾ ਲਿਆ ਕੋਲ। ਕਹਿਣ ਲੱਗਾ ਮਹਾਰਾਜ ਬਸ ਇੱਕੋ ਦਿਲ ਦੀ ਤਮੰਨਾ ਹੈ ਹੁਣ ਤੇ, ਜਾਨੀ ਕੋ ਜਾਨੀ ਸੇ ਮਿਲਾ ਦੋ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਦੇ ਵੱਲ ਨਜ਼ਰ ਕੀਤੀ, ਬਸ ਜਾਂ ਉਹ ਜਾਣਦਾ ਸੀ ਜਾਂ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਾਨਕ ਨਦਰੀ ਨਦਰ ਨਿਹਾਲ। ਸਤਿਗੁਰੂ ਜੀ ਨੇ ਖੇਡ ਵਰਤਾਈ, ਇੱਕੋ ਦਮ ਮਨ ਟਿਕ ਪਿਆ। ਕਹਿੰਦੇ ਉਹ ਸੈਯਦ ਸ਼ਾਹ ਦਾ।
ਪ੍ਰਿੰਸੀਪਲ ਸਤਬੀਰ ਸਿੰਘ ਜੀ ਲਿਖਦੇ ਨੇ, ਸਤਿਗੁਰੂ ਜੀ ਦੀ ਨਜ਼ਰ ਦੁਆਰਾ ਉਸ ਦਾ ਮਨ ਇੱਕੋ ਦਮ ਟਿਕ ਗਿਆ, ਜਿਹੜਾ ਮਨ ਟਿਕਦਾ ਹੀ ਨਹੀਂ। ਤੇ ਗੁਰਮੁਖੋ ਫਿਰ ਸਤਿਗੁਰਾਂ ਨੇ ਰਹਿਮਤ ਕੀਤੀ, ਗੁਰੂ ਦੀ ਸ਼੍ਰੇਸ਼ਟ ਮੱਤ ਪ੍ਰਾਪਤ ਕਰਕੇ ਨਾਮ ਵਿੱਚ ਜੁੜਿਆ, ਉਹਨੇ ਫਿਰ ਬੰਦਗੀ ਕੀਤੀ ਤੇ ਇਤਿਹਾਸ ਕਹਿੰਦਾ ਹੈ ਫਿਰ ਉਹਨੇ parmatma ਦੀ ਪ੍ਰਾਪਤੀ ਕੀਤੀ। ਭਾਵ ਨਾਮ ਦੀ ਦਾਤ ਦੇ ਕੇ parmatma ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨੂੰ ਜੋੜ ਦਿੱਤਾ। ਪਰ ਇਹ ਬਾਤਾਂ ਕਿਹਨਾਂ ਦੀਆਂ ਨੇ? ਜਿਨ੍ਹਾਂ ਦੇ ਅੰਦਰ ਇਹ ਚੀਜ਼ ਪੈਦਾ ਹੋਈ ਬਿਰਹਾ ਦੇ ਵਿਛੋੜੇ ਦੀ, ਕਿ ਅਸੀਂ parmatma ਨਾਲ ਮਿਲਾਪ ਕਰਨਾ ਹੈ, ਸਾਡੀ ਇਹ ਵਾਰੀ ਹੈ, ਸਾਨੂੰ ਇਹ ਮੌਕਾ ਮਿਲਿਆ। ਤੇ ਇਹ ਵੀ ਗੱਲ ਇਹ ਵੀ ਹੈ, ਜੇ ਉਹ ਦਰ ਛੱਡ ਕੇ ਚਲਾ ਜਾਂਦਾ ਘਬਰਾ ਕੇ, ਡਰ ਕੇ, ਵੀ ਮੈਨੂੰ ਤੇ ਪੁੱਛਦੇ ਹੀ ਨਹੀਂ ਇੱਥੇ, ਮੈਂ ਫਕੀਰ ਹਾਂ, ਤੇ ਗੁਰਮੁਖੋ ਉਹਨੂੰ ਕੁਝ ਨਹੀਂ ਸੀ ਮਿਲਣਾ ਹੈਗਾ। ਤਾਂ ਹੀ ਤੇ ਸਾਹਿਬ ਕਹਿੰਦੇ ਨੇ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਇਹ ਇਹ ਐਸਾ ਦਰ ਹੈ ਗੁਰਮੁਖੋ ਜਿੱਥੋਂ ਸਾਨੂੰ parmatma ਦੀ ਪ੍ਰਾਪਤੀ ਹੁੰਦੀ ਹੈ, ਫਿਰ ਕਿਵੇਂ ਦਰ ਛੱਡ ਸਕਦੇ ਹਾਂ? ਸਤਿਗੁਰੂ ਗੁਰੂ ਨਾਨਕ ਦੇਵ ਜੀ ਉਹਨਾਂ ਸਿੱਧਾਂ ਨੂੰ ਕਹਿੰਦੇ ਨੇ, ਭਾਈ ਜਿਹੜੇ ਤੁਸੀਂ parmatma ਦੀ ਪ੍ਰਾਪਤੀ ਤੇ ਤੁਰੇ ਹੋ, ਘਰ-ਬਾਰ ਤੁਸੀਂ ਛੱਡਤਾ, ਜੋਗੀ ਸਿੱਧ ਤੁਸੀਂ ਬਣ ਗਏ, ਸਰੀਰ ਨੂੰ ਕਸ਼ਟ ਤੁਸੀਂ ਦੇ ਰਹੇ ਹੋ, ਕਿਸ ਵਾਸਤੇ? rab ਦੇ ਮਿਲਾਪ ਵਾਸਤੇ। ਉਹ ਤੇ ਨਾਮ ਵਿੱਚ ਜੁੜਿਆ ਤੁਹਾਨੂੰ rab ਦੀ ਪ੍ਰਾਪਤੀ ਹੋਣੀ ਹੈ। ਸਾਹਿਬ ਕਹਿੰਦੇ, ਨਾਮ ਰਤੇ ਸਿੱਧ ਗੋਸ਼ਟ ਹੋਏ, ਨਾਮ ਵਿੱਚ ਰਤਿਆਂ ਹੋਵੇਗੀ, ਕਿਉਂਕਿ ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ, ਧੂੜ ਤਿਨਾ ਕੀ ਜੇ ਮਿਲੈ ਜੀ ਕਹੋ ਨਾਨਕ ਕੀ ਅਰਦਾਸ।